ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕੀਤੀ ਜਾਵੇ ਤਾਂ ਇੰਟਰਸਟੇਟ ਨਾਕਾ ਮਾਧੋਪੁਰ ਵਿਖੇ ਵੀ ਜਿਹੜੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਵਿਸ਼ੇਸ਼ ਰੂਪ ਦੇ ਉੱਤੇ ਡੀਜੀਪੀ ਪੰਜਾਬ ਅਰਪਿਤ ਸ਼ੁਕਲਾ ਉੱਤੇ ਅੱਜ ਮੌਕੇ ਤੇ ਪਹੁੰਚਦੇ ਨੇ, ਜਿੱਥੇ ਵਿਸ਼ੇਸ਼ ਤੌਰ ਤੇ ਜਿਹੜੀ ਹੈ ਗੱਲਬਾਤ ਜਿਹੜੀ ਹੈ ਅਮਰਨਾਥ ਯਾਤਰਾ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਂਦਾ। ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਕਿ ਜਿੱਥੇ ਪਹਿਲਗਾਮ ਹਮਲੇ ਤੋਂ ਬਾਅਦ ਪੂਰੇ ਹੀ ਦੇਸ਼ ਭਰ ਦੇ ਵਿੱਚ ਸੁਰੱਖਿਆ ਏਜੰਸੀਆਂ ਅਲਰਟ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅਮਰਨਾਥ ਯਾਤਰਾ ਸ਼ੁਰੂ ਥੋੜੇ ਦਿਨਾਂ ਦੇ ਵਿੱਚ ਹੋ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਅਲੱਗ-ਅਲੱਗ ਥਾਵਾਂ ਦੇ ਉੱਤੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਉੱਥੇ ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕੀਤੀ ਜਾਵੇ ਤਾਂ ਇੰਟਰਸਟੇਟ ਨਾਕਾ ਮਾਧੋਪੁਰ ਵਿਖੇ ਵੀ ਜਿਹੜੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਜਿੱਥੇ ਵਿਸ਼ੇਸ਼ ਤੌਰ ਤੇ ਇੱਕ
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਵਿਸ਼ੇਸ਼ ਬੈਠਕ ਜਿਹੜੀ ਕੀਤੀ ਜਾਂਦੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਵਿਸ਼ੇਸ਼ ਰੂਪ ਦੇ ਉੱਤੇ ਡੀਜੀਪੀ ਪੰਜਾਬ ਅਰਪਿਤ ਸ਼ੁਕਲਾ ਉੱਤੇ ਅੱਜ ਮੌਕੇ ਤੇ ਪਹੁੰਚਦੇ ਨੇ, ਜਿੱਥੇ ਵਿਸ਼ੇਸ਼ ਤੌਰ ਤੇ ਜਿਹੜੀ ਹੈ ਗੱਲਬਾਤ ਜਿਹੜੀ ਹੈ ਅਮਰਨਾਥ ਯਾਤਰਾ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਂਦਾ, ਤਾਂ ਜੋ ਅਨਸੁਖਾਵੀਂ ਘਟਨਾ ਨੂੰ ਕਿਸੇ ਤਰੀਕੇ ਨਾਲ ਅੰਜਾਮ ਨਾ ਦਿੱਤਾ ਜਾ ਸਕੇ, ਜਿਸ ਦੇ ਲਈ ਸੁਰੱਖਿਆ ਏਜੰਸੀਆਂ ਬਣਾਈਆਂ ਗਈਆਂ ਨੇ। ਅਲੱਗ-ਅਲੱਗ ਥਾਵਾਂ ਦੇ ਉੱਤੇ ਸੁਰੱਖਿਆ ਏਜੰਸੀਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਜਦੋਂ ਡੀਜੀਪੀ ਪੰਜਾਬ ਅਰਪਿਤ ਸ਼ੁਕਲਾ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਜਿਹੜੀ ਹੈ ਸੁਰੱਖਿਆ ਏਜੰਸੀਆਂ ਅਲਰਟ ਨੇ, ਉੱਥੇ ਹੀ ਅਮਰਨਾਥ ਯਾਤਰਾ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਲਈ ਜਿਹੜੇ ਚੱਪੇ ਚੱਪੇ ਤੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ, ਤਾਂ ਜੋ ਅਨਸੁਖਾਵੀਂ ਘਟਨਾ ਨੂੰ ਕਿਸੇ ਵੀ ਤਰੀਕੇ ਨਾਲ ਅੰਜਾਮ ਜਿਹੜਾ ਨਾ ਦਿੱਤਾ ਜਾ ਸਕੇ। ਇਸ ਮੌਕੇ ਕੀ ਕੁਝ ਕਹਿਣਾ ਹੈ ਡੀਜੀਪੀ ਪੰਜਾਬ ਅਰਪਿਤ ਸ਼ੁਕਲਾ ਉਹਨਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਅੱਜ ਪਠਾਨਕੋਟ ਅ, ਵਿਖੇ ਇੱਕ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮੇਨ ਦੋ ਮੁੱਦੇ ਸੀ, ਇੱਕ ਤਾਂ ਬਾਰਡਰ ਦੇ ਉੱਤੇ ਜਿਹੜੀ ਬੀਐਸਐਫ ਔਰ ਪੰਜਾਬ ਪੁਲਿਸ ਵੱਲੋਂ ਅ, ਜਿਹੜੀ ਡਿਪਲੋਇਮੈਂਟ ਹੈ ਉਸ ਦੀ ਸਮੀਖਿਆ ਅਤੇ ਨਾਲ ਦੀ ਨਾਲ ਜਿਹੜਾ ਸਾਡੀ ਅਮਰਨਾਥ ਯਾਤਰਾ ਜਿਹੜੀ ਤਿੰਨ ਤਰੀਕ ਤਿੰਨ ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਮੱਦੇਨਜ਼ਰ ਜਿਹੜੇ ਸੁਰੱਖਿਆ ਦੇ ਪ੍ਰਬੰਧ ਸਾਰੇ ਪੰਜਾਬ ਦੇ ਵਿੱਚ ਅ, ਜਿਹੜੇ ਕੀਤੇ ਗਏ ਹਨ, ਉਸ ਦੀ ਸਮੀਖਿਆ ਕੀਤੀ ਗਈ। ਅ, ਪੰਜਾਬ ਪੁਲਿਸ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਤਾਂ ਕਿ ਜਿਹੜੇ ਯਾਤਰੀ ਅਮਰਨਾਥ ਯਾਤਰਾ ਵਿੱਚ ਆ ਰਹੇ ਆ, ਉਹਨਾਂ ਦੀ ਯਾਤਰਾ ਸੁਖਦ ਹੋਵੇ ਅਤੇ ਅ, ਬਿਨਾਂ ਕਿਸੇ ਇਨਸੀਡੈਂਟ ਦੇ ਇਹ ਸਾਰੀ ਯਾਤਰਾ ਪੂਰੀ ਹੋਵੇ। ਇਸ ਮੀਟਿੰਗ ਦੇ ਵਿੱਚ central agencies, Air Force, Army, B S F ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਜੰਮੂ ਐਂਡ ਕਸ਼ਮੀਰ ਔਰ ਹਿਮਾਚਲ ਪੁਲਿਸ ਦੇ ਔਰ ਸਿਵਲ ਐਡਮਿਨਿਸਟ੍ਰੇਸ਼ਨਸ ਦੇ ਆਫਸਰ ਸੀਗੇ, ਉਹਨਾਂ ਸਾਰਿਆਂ ਨੇ ਹਿੱਸਾ ਲਿਆ ਔਰ ਅ, ਇਹ ਜਿਹੜੇ ਅ, ਇੱਕ ਜੁਆਇੰਟ ਇੱਕ ਆਪਰੇਸ਼ਨ ਪਲਾਨ ਸਾਡੇ ਵੱਲੋਂ ਤਿਆਰ ਕੀਤਾ ਗਿਆ।
ਅ, ਤਾਂ ਕਿ ਜਿਹੜੇ ਯਾਤਰੀ ਆ ਰਹੇ ਆ, ਉਹਨਾਂ ਦੀ ਸੁਵਿਧਾ ਦਾ ਖਿਆਲ ਰੱਖਿਆ ਜਾਵੇ।
ਕਿੰਨੀਆਂ ਐਕਸਟਰਾ ਰਿਜ਼ਰਵ ਜਿਹੜੀ ਫੋਰਸਸ ਹੈਗੀ ਆ, ਉਹ ਡਿਪਲੋਏ ਕੀਤੀ, ਜੇ ਤੁਸੀਂ ਦੱਸ ਸਕਦੇ ਹੋ ਤਾਂ ਪਲੀਜ਼ ਜੀ।
ਅ, ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਸਾਰੇ ਜਿਹੜੇ ਪੰਜਾਬ ਦੇ ਵਿੱਚ ਸਾਡੀ ਮੇਨ ਰਾਸਤੇ ਪੈਂਦੇ ਆ, ਜਿੰਨੇ ਲੰਗਰ ਪੈਂਦੇ ਆ, ਜਿੰਨੇ ਹਾਲਟਿੰਗ ਪਲੇਸਿਸ ਪੈਂਦੇ ਆ, ਉਹਨਾਂ ਸਾਰਿਆਂ ਨੂੰ ਸੁਰੱਖਿਅਤ ਰੱਖਿਆ ਗਿਆ ਹੈ। ਉਹਨਾਂ ਦੀ ਅ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਔਰ ਸੀਨੀਅਰ ਆਫਸਰਸ, ਕਮਾਂਡੈਂਟਸ ਦੇ ਰੈਂਕ ਦੇ ਆਫਸਰਸ ਵੱਖ-ਵੱਖ ਜ਼ੋਨਸ ਦੇ ਵਿੱਚ ਇੰਚਾਰਜ ਬਣਾਏ ਗਏ ਹਨ ਤਾਂ ਕਿ ਚੌਵੀ ਬਾਈ ਸੱਤ ਇਹ ਜਿਹੜੀ ਸੁਰੱਖਿਆ ਹੈ, ਯਕੀਨੀ ਬਣਾਈ ਜਾਵੇ। ਅਹ ਜਿਹੜਾ ਇੱਥੇ ਅ, ਲਖਨਪੁਰ ਦੇ ਵਿੱਚ ਇੱਥੇ ਮੀਟਿੰਗ ਕਰਨ ਦਾ ਮੇਨ ਮਕਸਦ ਸੀ, ਉਹ ਇਹੀ ਸੀਗਾ ਕਿ ਇਹ ਇਹੋ ਜਿਹੇ ਸਥਾਨ ਹੈ ਜਿੱਥੇ ਜੰਮੂ ਕਸ਼ਮੀਰ, ਪੰਜਾਬ ਅਤੇ ਹਿਮਾਚਲ ਦਾ ਬਾਰਡਰ ਹੈ ਇੱਕ ਪਾਸੇ, ਇੱਕ ਪਾਸੇ ਇੰਟਰਨੈਸ਼ਨਲ ਬਾਰਡਰ ਬਹੁਤ ਨੇੜੇ ਹੈ ਔਰ ਜੋ ਸਾਡਾ ਤਜਰਬਾ ਰਿਹਾ ਹੈ ਹੁਣ ਤੱਕ, ਅ, ਜੋ ਜੋ ਪਿੱਛੇ ਘਟਨਾਵਾਂ ਵਾਪਰੀਆਂ ਹਨ, ਅ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਕੀ ਕੀ ਸੁਰੱਖਿਆ ਪ੍ਰਬੰਧ ਹੋਣੇ ਚਾਹੀਦੇ ਆ, ਉਸ ਦੀ ਸਾਰਿਆਂ ਦੀ ਇੱਥੇ ਅ, ਵਿਸਤਾਰ ਨਾਲ ਡਿਸਕਸ਼ਨ ਹੋਏ ਔਰ ਸਮੀਖਿਆ ਕੀਤੀ ਗਈ।
ਇਹ ਆਰਮੀ
ਅ, ਜਿੰਨੀ ਵੀ ਏਜੰਸੀਜ਼ ਹੈ, ਸਾਰਿਆਂ ਨੂੰ ਸੈਂਸਿਟਾਈਜ਼ ਕਰਨ ਦਾ ਔਰ ਸਾਰੀ ਏਜੰਸੀਜ਼ ਦਾ ਆਪਣਾ ਆਪਣਾ ਰੋਲ ਹੈ, ਉਹ ਸਾਰੇ ਆਪਣੇ ਆਪਣੇ ਰੋਲ ਅਦਾ ਕਰਨਗੀਆਂ, ਬਟ ਇੱਕ ਜਨਰਲ ਕੋਆਰਡੀਨੇਸ਼ਨ ਮੀਟਿੰਗ ਤਾਂ ਕਿ ਜਿੰਨੀ ਵੀ ਏਜੰਸੀਜ਼ ਹੈ, ਉਹ ਸਾਰੇ ਇੱਕ ਪਲੇਟਫਾਰਮ ਤੇ ਹੋਣ। ਉਹਨਾਂ ਨਾਲ ਅ, ਅ, ਜਿਹੜੇ ਸਾਡੀ ਥ੍ਰੈਟਸ ਹੈ, ਜਿਹੜੇ ਸਾਡੀ ਮਜ਼ਬੂਤੀਆਂ ਹਨ ਔਰ ਜੋ ਅਸੀਂ ਸੁਰੱਖਿਆ ਪ੍ਰਬੰਧ ਕਰ ਰਹੇ ਹਾਂ, ਉਹ ਸਾਰਿਆਂ ਨਾਲ ਸਾਂਝੇ ਕੀਤੇ ਗਏ।